Bhagwant Mann ਨੂੰ Paris Olympic 'ਚ ਜਾਣ ਦੀ ਕੇਂਦਰ ਸਰਕਾਰ ਨੇ ਨਹੀਂ ਦਿੱਤੀ ਇਜਾਜ਼ਤ। ਜੀ ਹਾਂ, ਇੱਕ ਵਾਰ ਫਿਰ Bhagwant Mann ਦੀ ਕੇਂਦਰ ਸਰਕਾਰ ਨਾਲ ਤਕਰਾਰ ਸਾਹਮਣੇ ਆਈ ਹੈ। ਕੇਂਦਰ ਨੇ Bhagwant Mann ਨੂੰ Paris Olympic ਜਾਣ ਲਈ ਪੋਲੀਟੀਕਲ ਕਲੀਅਰੈਂਸ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਵਿਦੇਸ਼ ਮੰਤਰਾਲੇ ਨੇ ਇਹ ਤਰਕ ਦਿੱਤਾ ਹੈ ਕਿ Bhagwant Mann ਨੇ Paris ਜਾਣ ਲਈ ਲੇਟ ਅਪਲਾਈ ਕੀਤਾ ਹੈ। ਦੱਸ ਦਈਏ ਕਿ Bhagwant Mann ਨੇ ਤਿੰਨ ਤੋਂ ਨੌਂ ਅਗਸਤ ਤੱਕ Paris Olympic 'ਚ ਹਾਕੀ ਖਿਡਾਰੀਆਂ ਨੂੰ ਸਪੋਰਟ ਕਰਨਾ ਸੀ ਤੇ Bhagwant Mann ਦੇ ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਕੁਝ ਹੋਰ ਅਫਸਰਾਂ ਨੇ ਵੀ ਜਾਣਾ ਸੀ। ਜੇ ਸੂਤਰਾਂ ਦੀ ਮੰਨੀਏ ਤਾਂ Bhagwant Mann ਨੂੰ ਮਨਜ਼ੂਰੀ ਨਾ ਮਿਲਣ ਦਾ ਕਾਰਨ ਸੁਰੱਖਿਆ ਇੰਤਜ਼ਾਮ ਵੀ ਦੱਸੇ ਜਾ ਰਹੇ ਨੇ, ਕਿਉਂਕਿ Bhagwant Mann ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਜਿਸ ਕਾਰਨ ਲੇਟ ਅਪਲਾਈ ਕਰਨ ਨਾਲ ਵਿਦੇਸ਼ ਵਿੱਚ ਸੁਰੱਖਿਆ ਪ੍ਰਬੰਧ ਇੰਨੇ ਜਲਦੀ ਨਹੀਂ ਹੋ ਸਕਦੇ ਸਨ। ਤੇ Paris Olympic 'ਚ ਭਾਰਤੀ ਹਾਕੀ ਟੀਮ 'ਤੇ ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਹੈ ਤੇ ਹਾਕੀ ਟੀਮ 'ਚ ਪੰਜਾਬ ਦੇ ਦਸ ਖਿਡਾਰੀ ਖੇਡ ਰਹੇ ਹਨ, ਜਿਨ੍ਹਾਂ 'ਚ ਜਲੰਧਰ ਤੋਂ ਮਨਦੀਪ ਸਿੰਘ, ਸੁਖਜੀਤ ਸਿੰਘ, ਮਨਪ੍ਰੀਤ ਸਿੰਘ, ਹਾਰਦਿਕ ਤੇ ਅੰਮ੍ਰਿਤਸਰ ਤੋਂ ਹਰਮਨਪ੍ਰੀਤ ਸਿੰਘ, ਗੁਰਜੰਟ ਸਿੰਘ, ਹਰਮਨਜੀਤ ਸਿੰਘ, ਸ਼ਮਸ਼ੇਰ ਸਿੰਘ, ਕਪੂਰਥਲਾ ਤੋਂ ਪਾਠਕ ਤੇ ਯੁਵਰਾਜ ਸ਼ਾਮਲ ਨੇ। ਤੇ ਇਹਨਾਂ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਹੀ Bhagwant Mann Paris Olympic ਜਾਣਾ ਚਾਹੁੰਦੇ ਸੀ, ਪਰ Bhagwant Mann ਨੂੰ ਕੇਂਦਰ ਸਰਕਾਰ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। Bureau report, Tehlka Punjabi T V. Bhagwant Mann ਨੂੰ Paris Olympic 'ਚ ਜਾਣ ਦੀ ਕੇਂਦਰ ਸਰਕਾਰ ਨੇ ਨਹੀਂ ਦਿੱਤੀ ਇਜਾਜ਼ਤ। ਜੀ ਹਾਂ, ਇੱਕ ਵਾਰ ਫਿਰ Bhagwant Mann ਦੀ ਕੇਂਦਰ ਸਰਕਾਰ ਨਾਲ ਤਕਰਾਰ ਸਾਹਮਣੇ ਆਈ ਹੈ। ਕੇਂਦਰ ਨੇ Bhagwant Mann ਨੂੰ Paris Olympic ਜਾਣ ਲਈ ਪੋਲੀਟੀਕਲ ਕਲੀਅਰੈਂਸ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਵਿਦੇਸ਼ ਮੰਤਰਾਲੇ ਨੇ ਇਹ ਤਰਕ ਦਿੱਤਾ ਹੈ ਕਿ Bhagwant Mann ਨੇ Paris ਜਾਣ ਲਈ ਲੇਟ ਅਪਲਾਈ ਕੀਤਾ ਹੈ। ਦੱਸ ਦਈਏ ਕਿ Bhagwant Mann ਨੇ ਤਿੰਨ ਤੋਂ ਨੌਂ ਅਗਸਤ ਤੱਕ Paris Olympic 'ਚ ਹਾਕੀ ਖਿਡਾਰੀਆਂ ਨੂੰ ਸਪੋਰਟ ਕਰਨਾ ਸੀ ਤੇ Bhagwant Mann ਦੇ ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਕੁਝ ਹੋਰ ਅਫਸਰਾਂ ਨੇ ਵੀ ਜਾਣਾ ਸੀ। ਜੇ ਸੂਤਰਾਂ ਦੀ ਮੰਨੀਏ ਤਾਂ Bhagwant Mann ਨੂੰ ਮਨਜ਼ੂਰੀ ਨਾ ਮਿਲਣ ਦਾ ਕਾਰਨ ਸੁਰੱਖਿਆ ਇੰਤਜ਼ਾਮ ਵੀ ਦੱਸੇ ਜਾ ਰਹੇ ਨੇ, ਕਿਉਂਕਿ Bhagwant Mann ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਜਿਸ ਕਾਰਨ ਲੇਟ ਅਪਲਾਈ ਕਰਨ ਨਾਲ ਵਿਦੇਸ਼ ਵਿੱਚ ਸੁਰੱਖਿਆ ਪ੍ਰਬੰਧ ਇੰਨੇ ਜਲਦੀ ਨਹੀਂ ਹੋ ਸਕਦੇ ਸਨ। ਤੇ Paris Olympic 'ਚ ਭਾਰਤੀ ਹਾਕੀ ਟੀਮ 'ਤੇ ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਹੈ ਤੇ ਹਾਕੀ ਟੀਮ 'ਚ ਪੰਜਾਬ ਦੇ ਦਸ ਖਿਡਾਰੀ ਖੇਡ ਰਹੇ ਹਨ, ਜਿਨ੍ਹਾਂ 'ਚ ਜਲੰਧਰ ਤੋਂ ਮਨਦੀਪ ਸਿੰਘ, ਸੁਖਜੀਤ ਸਿੰਘ, ਮਨਪ੍ਰੀਤ ਸਿੰਘ, ਹਾਰਦਿਕ ਤੇ ਅੰਮ੍ਰਿਤਸਰ ਤੋਂ ਹਰਮਨਪ੍ਰੀਤ ਸਿੰਘ, ਗੁਰਜੰਟ ਸਿੰਘ, ਹਰਮਨਜੀਤ ਸਿੰਘ, ਸ਼ਮਸ਼ੇਰ ਸਿੰਘ, ਕਪੂਰਥਲਾ ਤੋਂ ਪਾਠਕ ਤੇ ਯੁਵਰਾਜ ਸ਼ਾਮਲ ਨੇ। ਤੇ ਇਹਨਾਂ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਹੀ Bhagwant Mann Paris Olympic ਜਾਣਾ ਚਾਹੁੰਦੇ ਸੀ, ਪਰ Bhagwant Mann ਨੂੰ ਕੇਂਦਰ ਸਰਕਾਰ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। Bureau report, Tehlka Punjabi T V. Bhagwant Mann ਨੂੰ Paris Olympic 'ਚ ਜਾਣ ਦੀ ਕੇਂਦਰ ਸਰਕਾਰ ਨੇ ਨਹੀਂ ਦਿੱਤੀ ਇਜਾਜ਼ਤ। ਜੀ ਹਾਂ, ਇੱਕ ਵਾਰ ਫਿਰ Bhagwant Mann ਦੀ ਕੇਂਦਰ ਸਰਕਾਰ ਨਾਲ ਤਕਰਾਰ ਸਾਹਮਣੇ ਆਈ ਹੈ। ਕੇਂਦਰ ਨੇ Bhagwant Mann ਨੂੰ Paris Olympic ਜਾਣ ਲਈ ਪੋਲੀਟੀਕਲ ਕਲੀਅਰੈਂਸ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਵਿਦੇਸ਼ ਮੰਤਰਾਲੇ ਨੇ ਇਹ ਤਰਕ ਦਿੱਤਾ ਹੈ ਕਿ Bhagwant Mann ਨੇ Paris ਜਾਣ ਲਈ ਲੇਟ ਅਪਲਾਈ ਕੀਤਾ ਹੈ। ਦੱਸ ਦਈਏ ਕਿ Bhagwant Mann ਨੇ ਤਿੰਨ ਤੋਂ ਨੌਂ ਅਗਸਤ ਤੱਕ Paris Olympic 'ਚ ਹਾਕੀ ਖਿਡਾਰੀਆਂ ਨੂੰ ਸਪੋਰਟ ਕਰਨਾ ਸੀ ਤੇ Bhagwant Mann ਦੇ ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਕੁਝ ਹੋਰ ਅਫਸਰਾਂ ਨੇ ਵੀ ਜਾਣਾ ਸੀ। ਜੇ ਸੂਤਰਾਂ ਦੀ ਮੰਨੀਏ ਤਾਂ Bhagwant Mann ਨੂੰ ਮਨਜ਼ੂਰੀ ਨਾ ਮਿਲਣ ਦਾ ਕਾਰਨ ਸੁਰੱਖਿਆ ਇੰਤਜ਼ਾਮ ਵੀ ਦੱਸੇ ਜਾ ਰਹੇ ਨੇ, ਕਿਉਂਕਿ Bhagwant Mann ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਜਿਸ ਕਾਰਨ ਲੇਟ ਅਪਲਾਈ ਕਰਨ ਨਾਲ ਵਿਦੇਸ਼ ਵਿੱਚ ਸੁਰੱਖਿਆ ਪ੍ਰਬੰਧ ਇੰਨੇ ਜਲਦੀ ਨਹੀਂ ਹੋ ਸਕਦੇ ਸਨ। ਤੇ Paris Olympic 'ਚ ਭਾਰਤੀ ਹਾਕੀ ਟੀਮ 'ਤੇ ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਹੈ ਤੇ ਹਾਕੀ ਟੀਮ 'ਚ ਪੰਜਾਬ ਦੇ ਦਸ ਖਿਡਾਰੀ ਖੇਡ ਰਹੇ ਹਨ, ਜਿਨ੍ਹਾਂ 'ਚ ਜਲੰਧਰ ਤੋਂ ਮਨਦੀਪ ਸਿੰਘ, ਸੁਖਜੀਤ ਸਿੰਘ, ਮਨਪ੍ਰੀਤ ਸਿੰਘ, ਹਾਰਦਿਕ ਤੇ ਅੰਮ੍ਰਿਤਸਰ ਤੋਂ ਹਰਮਨਪ੍ਰੀਤ ਸਿੰਘ, ਗੁਰਜੰਟ ਸਿੰਘ, ਹਰਮਨਜੀਤ ਸਿੰਘ, ਸ਼ਮਸ਼ੇਰ ਸਿੰਘ, ਕਪੂਰਥਲਾ ਤੋਂ ਪਾਠਕ ਤੇ ਯੁਵਰਾਜ ਸ਼ਾਮਲ ਨੇ। ਤੇ ਇਹਨਾਂ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਹੀ Bhagwant Mann Paris Olympic ਜਾਣਾ ਚਾਹੁੰਦੇ ਸੀ, ਪਰ Bhagwant mann ਨੂੰ ਕੇਂਦਰ ਸਰਕਾਰ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। Bureau report, Tehlka Punjabi T V. Bhagwant Mann ਨੂੰ Paris Olympic 'ਚ ਜਾਣ ਦੀ ਕੇਂਦਰ ਸਰਕਾਰ ਨੇ ਨਹੀਂ ਦਿੱਤੀ ਇਜਾਜ਼ਤ। ਜੀ ਹਾਂ, ਇੱਕ ਵਾਰ ਫਿਰ Bhagwant mann ਦੀ ਕੇਂਦਰ ਸਰਕਾਰ ਨਾਲ ਤਕਰਾਰ ਸਾਹਮਣੇ ਆਈ ਹੈ। ਕੇਂਦਰ ਨੇ Bhagwant mann ਨੂੰ Paris Olympic ਜਾਣ ਲਈ ਪੋਲੀਟੀਕਲ ਕਲੀਅਰੈਂਸ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਵਿਦੇਸ਼ ਮੰਤਰਾਲੇ ਨੇ ਇਹ ਤਰਕ ਦਿੱਤਾ ਹੈ ਕਿ Bhagwant mann ਨੇ Paris ਜਾਣ ਲਈ ਲੇਟ ਅਪਲਾਈ ਕੀਤਾ ਹੈ। ਦੱਸ ਦਈਏ ਕਿ Bhagwant mann ਨੇ ਤਿੰਨ ਤੋਂ ਨੌਂ ਅਗਸਤ ਤੱਕ Paris Olympic 'ਚ ਹਾਕੀ ਖਿਡਾਰੀਆਂ ਨੂੰ ਸਪੋਰਟ ਕਰਨਾ ਸੀ ਤੇ Bhagwant mann ਦੇ ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਕੁਝ ਹੋਰ ਅਫਸਰਾਂ ਨੇ ਵੀ ਜਾਣਾ ਸੀ। ਜੇ ਸੂਤਰਾਂ ਦੀ ਮੰਨੀਏ ਤਾਂ Bhagwant mann ਨੂੰ ਮਨਜ਼ੂਰੀ ਨਾ ਮਿਲਣ ਦਾ ਕਾਰਨ ਸੁਰੱਖਿਆ ਇੰਤਜ਼ਾਮ ਵੀ ਦੱਸੇ ਜਾ ਰਹੇ ਨੇ, ਕਿਉਂਕਿ Bhagwant mann ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਜਿਸ ਕਾਰਨ ਲੇਟ ਅਪਲਾਈ ਕਰਨ ਨਾਲ ਵਿਦੇਸ਼ ਵਿੱਚ ਸੁਰੱਖਿਆ ਪ੍ਰਬੰਧ ਇੰਨੇ ਜਲਦੀ ਨਹੀਂ ਹੋ ਸਕਦੇ ਸਨ। ਤੇ Paris Olympic 'ਚ ਭਾਰਤੀ ਹਾਕੀ ਟੀਮ 'ਚ ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਹੈ ਤੇ ਹਾਕੀ ਟੀਮ 'ਚ ਪੰਜਾਬ ਦੇ ਦਸ ਖਿਡਾਰੀ ਖੇਡ ਰਹੇ ਹਨ, ਜਿਨ੍ਹਾਂ 'ਚ ਜਲੰਧਰ ਤੋਂ ਮਨਦੀਪ ਸਿੰਘ, ਸੁਖਜੀਤ ਸਿੰਘ, ਮਨਪ੍ਰੀਤ ਸਿੰਘ, ਹਾਰਦਿਕ ਤੇ ਅੰਮ੍ਰਿਤਸਰ ਤੋਂ ਹਰਮਨਪ੍ਰੀਤ ਸਿੰਘ, ਗੁਰਜੰਟ ਸਿੰਘ, ਹਰਮਨਜੀਤ ਸਿੰਘ, ਸ਼ਮਸ਼ੇਰ ਸਿੰਘ, ਕਪੂਰਥਲਾ ਤੋਂ ਪਾਠਕ ਤੇ ਯੁਵਰਾਜ ਸ਼ਾਮਲ ਨੇ। ਤੇ ਇਹਨਾਂ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਹੀ Bhagwant Mann Paris Olympic ਜਾਣਾ ਚਾਹੁੰਦੇ ਸੀ, ਪਰ Bhagwant mann ਨੂੰ ਕੇਂਦਰ ਸਰਕਾਰ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। Bureau report, Tehlka Punjabi T V.